ਬਾਬਾ ਜੀ, ਕਿੱਦਾਂ ਲੱਗ ਰਿਹਾ ਜਿਹੜਾ ਰਾਹ ਬਣ ਡਿਆ ਹੁਣ?
ਰਾਹ ਬਹੁਤ ਵਧੀਆ ਜੀ, ਸਰਪੰਚ ਸਾਨੂੰ ਬਹੁਤ ਵਧੀਆ ਮਿਲਿਆ ਜੀ ਤੇ ਗਾਂਹ ਵੀ ਇਹਨੂੰ ਸਰਪੰਚ ਸਾਹਿਬ ਬਣਾਵਾਂਗੇ। ਗਾਂਹ ਕ- ਜ਼ਰੂਰਤਾਂ ਸਾਡੀਆਂ ਇਹੋ ਪੂਰੀਆਂ ਕਰਦਾ ਤੇ ਕਰੂਗਾ।
ਕਿੰਨੇ ਸਾ- ਕਿੰਨੇ ਸਾਲਾਂ ਤੋਂ ਆ ਰਾਹ ਦੇ ਵਿੱਚ ਡਿੱਕਾ ਹੈ ਤੁਹਾਨੂੰ?
ਇਹ ਪੰਜ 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 ਸੱਤ ਸਾਲ ਹੋ ਗਏ ਆ ਅੜਿਆਂ ਨੂੰ।
ਅੱਗੇ ਤੋਂ ਕੀ ਉਮੀਦਾਂ ਤੁਹਾਨੂੰ?
ਅੱਗੇ ਤੋਂ ਉਮੀਦਾਂ ਤੇ ਸਹੀ ਆ, ਚੱਲਣ ਡਿਆ ਸਾਡਾ ਕੰਮ ਤੇ ਗਾਂਹ ਵੀ ਇਹਨੇ ਵੀਰ ਨੇ ਚਲਾਉਣਾ, ਸਰਪੰਚ ਸਾਹਿਬ ਨੇ ਸਾਡਾ ਕੰਮ ਏਦਾਂ ਹੀ।
ਸਭ ਤੋਂ ਪਹਿਲਾ ਵਾਅਦਾ ਤੁਹਾਡਾ ਪੂਰਾ ਕੀਤਾ ਕਿ ਨਹੀਂ?
ਸਭ ਤੋਂ ਪਹਿਲਾ ਵਾਅਦਾ ਇਹਨੇ ਪੂਰਾ ਕੀਤਾ ਰਾਹ ਦਾ ਜੀ, ਸਾਡਾ ਰਾਹ ਬਣ ਗਿਆ ਜੀ।
ਠੀਕ।
ਗਾਂਹ ਵਾਅਦੇ ਸਾਡੇ ਪੂਰੇ ਕਰੂਗਾ ਜੀ ਸਰਪੰਚ ਸਾਹਿਬ, ਨਾਲੇ ਇਹ ਸਾਂਢੂਗਾ ਮੇਰਾ ਜੀ।
ਸਰਪੰਚ ਸਾਹਿਬ, ਤੁਸੀਂ ਬੋਲੋ ਕੋਈ ਹੁਣ।
ਹਾਂ, ਨਹੀਂ ਜੋ ਸਾਨੂੰ
ਤੁਹਾਡੀ ਕੀ ਸੋਚ ਆ ਜੀ ਆਪਣੇ ਆਪ ਪਿੰਡ ਜਵੰਦਪੁਰ ਬਾਰੇ?
ਨਹੀਂ ਤੇ ਵੇਖੋ, ਮਤਲਬ ਆ ਰਾਹ ਪੰਦਰਾਂ ਸਾਲ ਤੋਂ ਡੁੱਬਾ ਪਾਣੀ ਦੇ ਵਿੱਚ ਤੇ ਉਹਦੇ ਉੱਤੇ ਮਿੱਟੀ ਪਾ ਕੇ ਆਪਣੇ ਕੋਲੋਂ ਡੇ ਪਾਉਣ, ਕੋਈ ਪੰਚਾਇਤੀ ਫੰਡ ਨਹੀਂ ਤੇ ਇਹ ਰਾਹ ਜਿਹੜਾ ਬਣਾਉਣ ਦਾ
ਘਰ ਵੀ ਨਾਲ ਡੁੱਬੇ ਸਰਪੰਚ ਸਾਹਿਬ।
ਘਰ ਵੀ ਡੁੱਬੇ ਆ, ਅੱਠ ਦਸ ਘਰ ਆ, ਜਿਨ੍ਹਾਂ ਨੂੰ ਰਸਤਾ ਵੀ ਬੰਦ ਹੋਇਆ ਬਿਲਕੁਲ। ਤੇ ਇਹ ਹੁਣ ਛੇਤੀ ਤੋਂ ਛੇਤੀ ਜਿਹੜਾ ਵਾ ਕੰਪਲੀਟ ਕਰਕੇ ਤੇ ਰਸਤਾ ਜਿਹੜਾ ਚਾਲੂ ਕੀਤਾ ਜਾਊਗਾ।
ਉਹ ਆ ਇਧਰ।
ਬਾਬਾ ਜੀ, ਕੋਈ ਗੱਲਬਾਤ ਦੱਸੋ।
ਗੱਲਬਾਤ ਇਹੋ ਰਾਹ ਦੀ ਆ। ਪਹਿਲਾਂ ਰਾਹ ਤਾਂ ਸਾਡਾ ਬਹੁਤ ਵੱਡਾ ਹੈਗਾ, ਉਹ ਸੜਕ ਬਣੀ ਸੀ ਪੱਕੀ, ਇੱਟਾਂ ਲੱਗੀਆਂ ਸੀਗੀਆਂ। ਉਹ ਸਾਨੂੰ ਪਤਾ ਹੀ ਨਹੀਂ ਲੱਗਾ ਕਿਹੜਾ ਪੁੱਟ ਕੇ ਲੈ ਗਿਆ ਤੇ ਕੌਣ ਖਾ ਗਿਆ ਏ।
ਗਵਾਂਢੋਂ ਹੀ ਪੁੱਟ ਕੇ ਲੈ ਗਿਆ।
ਤੇ ਉਸ ਤੋਂ ਬਾਅਦ ਫੇਰ ਹੁਣ ਇਹਨਾਂ ਨੇ, ਸਰਪੰਚ ਸਾਹਿਬ ਹੋਣਾ ਨੇ ਬਹੁਤ ਮੁੱਦਾ ਚੁੱਕਿਆ ਵਾ ਵੀ ਇਹ ਗੁਰਦੁਆਰਾ ਸਾਹਿਬ ਦਾ ਰਾਹ ਵਾ ਤੇ ਅਸੀਂ ਇਹ ਕਾਮਯਾਬ ਕਰਨਾ।
ਦੋ ਨਗਰਾਂ ਨੂੰ ਸਾਂਝਾ।
ਸਰਪੰਚ ਸਾਹਿਬ ਕੌਣ, ਕਿਹੜੇ ਸਰਪੰਚ ਸਾਹਿਬ, ਨਾਮ ਦੱਸੋ ਉਹਨਾਂ ਦਾ।
ਹਰਪਾਲ ਸਿੰਘ।
ਅੱਛਾ ਜੀ।
ਹਾਂਜੀ, ਹਰਪਾਲ ਸਿੰਘ ਸਰਪੰਚ। ਇੱਥੇ ਹੁਣ ਸਾਡੇ ਮਿੱਟੀ ਪਾਉਣ ਡਏ ਆ, ਇਹ ਰਾਹ ਪੱਕਾ ਬਣਾਉਣ ਲੱਗੇ ਆ ਗੁਰਦੁਆਰਾ ਸਾਹਿਬ ਨੂੰ ਤੇ ਇਹ ਜਿਹੜੇ ਦਸ ਘਰ ਡੁੱਬੇ ਹੈਗੇ ਇਹਨਾਂ ਨੂੰ ਤੇ ਇਹ ਬਹੁਤ ਵਧੀਆ ਕੰਮ ਕਰਨ ਡਏ ਹੈਗੇ ਤੇ ਇਹ ਕਿਰਪਾ ਕਰਕੇ ਤੇ ਇਹ ਸਾਡੇ ਇਹ ਜਿਹੜਾ ਕੰਮ ਆ ਸਾਡਾ ਨੇਪਰੇ ਚਾੜਿਆ ਜਾਵੇ।
ਅਜੇ ਪੰਚਾਇਤ ਬਣੀ ਨੂੰ ਵੀ ਕੁਝ ਟਾਈਮ ਨਹੀਂ ਹੋਇਆ।
ਅਸੀਂ ਬੇਨਤੀ ਤੁਹਾਡੇ ਗਾੜੀ ਵੀ ਕਰਦੇ ਹਾਂ ਤੇ ਸਰਪੰਚ ਸਾਹਿਬ ਗਾੜੀ ਵੀ ਕਰਦੇ ਹਾਂ ਵੀ ਇਹ ਸਾਡਾ ਗੁਰਦੁਆਰਾ ਸਾਹਿਬ ਨੂੰ ਰਾਹ, ਇੱਕ ਤੇ ਰਾਹ ਸਾਨੂੰ ਲੰਘਣ, ਅਸੀਂ ਲੋਕਾਂ ਦੇ ਘਰਾਂ ਦੇ ਵਿੱਚ ਦੀ ਲੰਘਦੇ ਹਾਂ। ਆਹ ਮੇਰਾ ਘਰ ਆ ਸਾਹਮਣੇ, ਦੂਜਾ ਘਰ ਮੇਰੇ ਭਰਾ ਦਾ, ਉਹਦੇ ਵਿੱਚ ਦੀ ਉਹ ਹੁਣ ਸਾਨੂੰ ਲੰਘਣ ਲੁੰਘਣ ਨਹੀਂ ਦਿੰਦੇ। ਬਹੁਤ ਕੌੜਾ ਕੰਮ ਆ।
ਨਹੀਂ, ਹੁਣ ਤੁਹਾਨੂੰ ਕਿੱਦਾਂ ਲੱਗਣ ਡਿਆ ਤੁਹਾਡੀ ਨਵੀਂ ਬਣੀ ਪੰਚਾਇਤ ਦਾ ਸਰਪੰਚ ਹਰਪਾਲ ਸਿੰਘ ਜਿਹੜੇ ਉਹ ਕੰਮ ਤੁਹਾਡੇ ਕਰਵਾ ਰਹੇ ਨੇ?
ਹਾਂਜੀ।
ਪਹਿਲ ਦੇ ਆਧਾਰ ਤੇ ਤੁਹਾਡਾ ਹੀ ਕੰਮ ਵਿੱਢਿਆ ਗਿਆ ਉਹਨਾਂ ਵੱਲੋਂ।
ਹਾਂਜੀ, ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਸਾਡੀ ਗੌਰਮੈਂਟ ਦਾ ਧੰਨਵਾਦ, ਸਾਰਾ ਹੀ ਧੰਨਵਾਦ ਹੈ। ਜਿਹੜਾ ਸਾਡਾ ਜੇ ਰਾਹ ਬਣ ਗਿਆ ਨਾ ਤੇ ਸੱਤਾਂ ਅੱਠਾਂ ਪਿੰਡਾਂ ਦਾ ਇਹ ਰਾਹ ਹੈ। ਸਾਡਾ ਤੇ ਜਿਹੜਾ ਹੈਗਾ ਹੀ ਹੈਗਾ ਪੰਜਾਂ ਸੱਤਾਂ ਘਰਾਂ ਦਹਾਂ ਦਾ। ਤੇ ਬਹੁਤ ਹੀ ਕਿਰਪਾ, ਬਹੁਤ ਹੀ ਮਿਹਰਬਾਨੀ ਆ ਜੇ ਨ- ਰਾਹ ਸਾਡਾ ਨੇਪਰੇ ਚੜ ਜੇ ਤੇ।
ਆ ਜਾਓ ਸਰਪੰਚ ਸਾਹਿਬ, ਹੁਣ ਤੁਸੀਂ ਦੱਸੋ ਨੇਪਰੇ ਚੜੂਗਾ?
ਇਹ ਚੜੂਗਾ ਕਿ
ਨਹੀਂ, ਮੈਂ ਹੁਣ ਵਿੱਚ ਕਰਨਾ ਪੈਣਾ ਹੁਣ ਹੈ।
ਬਸ ਕਰ ਹੁਣ।
ਬਸ ਨਹੀਂ ਕਰ, ਉਹ ਗਰੁੱਪ ਚ ਪਾਣੀ ਪੈਣੀ ਹੁਣ।
ਸ਼ੁਰੂਆਤ ਹੋ ਗਈ ਵੀ ਚਾੜ ਕੇ ਛੱਡਣੇ।
ਪਹਿਲਾਂ ਟਰਾਲੀ ਕਢਾਈਏ, ਜਿਹੜਾ ਕੰਮ ਕਰਨਾ।